ਤਰਨਤਾਰਨ ਵਾਲੇ ਭਰਾ ਆਏ ਸੀ ਆਪਣੇ ਕੋਲੇ ਮੁਰਗੀਆਂ ਲੈਣ, ਤੇ ਰਾਤ ਬਾਈ ਵਰਗੇ ਉਰੇ ਰਹਿ ਪਏ ਸੀਗੇ, ਹਨੇਰਾ ਹੋ ਗਿਆ ਸੀ ਆਉਂਦੇ ਆਉਂਦੇ ਇਹਨਾਂ ਨੂੰ। ਤੇ ਬਾਕੀ ਕਰਾਉਣੇ ਆ ਗੱਲਬਾਤ। ਮੁਰਗੀਆਂ ਦਾ ਭਰਤਾ ਇਹਨਾਂ ਦੇ ਦੋ ਕਰੇਟ ਤੇ ਇੱਕ ਆਹ ਬਾਈ ਵਰਗਿਆਂ ਨੇ ਬਹੁਤ ਵਧੀਆ ਬਣਾਇਆ ਹੋਇਆ ਸਿਸਟਮ, ਤੇ ਕਰਾਉਣਾ ਗੱਲਬਾਤ। ਕੀ ਹਾਲ ਆ ਬਾਈ?
ਵਧੀਆ ਬਾਈ, ਤੁਸੀਂ ਸੁਣਾਓ, ਠੀਕ ਠਾਕ ਜੀ?
ਠੀਕ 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 ਆ। ਜਾਨਵਰ ਓਕੇ ਆ ਬਾਈ ਜਮਾ?
ਹਾਂਜੀ, ਬਿਲਕੁਲ ਓਕੇ, ਵਧੀਆ ਜੀ।
ਠੀਕ ਠੀਕ ਆ। ਕਿਹੜਾ ਏਰੀਆ ਬਾਈ, ਕਿਹੜਾ ਪਿੰਡ ਆ?
ਆਪਣਾ ਤਰਨਤਾਰਨ ਜ਼ਿਲ੍ਹਾ, ਨੌਸ਼ਹਿਰਾ ਪੰਨੂਆਂ ਪਿੰਡ ਜੀ।
ਨੌਸ਼ਹਿਰਾ ਪੰਨੂਆਂ ਪਿੰਡ ਆ ਤੇ ਤਰਨ ਤਾਰਨ ਜ਼ਿਲ੍ਹਾ।
ਹਾਂਜੀ।
ਤੇ ਜੇ ਕਿਸੇ ਭਰਾ ਨੇ ਆਂਡੇ ਲੈਣੇ ਹੁਣ ਦੇ ਦਿਆ ਕਰੋਗੇ ਉੱਥੋਂ?
ਹਾਂਜੀ ਹਾਂਜੀ ਭਾਈ, ਡਿਲੀਵਰੀ ਕਰ ਦਿਆ ਕਰਾਂਗੇ।
ਨੇੜੇ ਤੇੜੇ?
ਹਾਂ, ਸਾਰੇ ਲਾਗੇ ਬੰਨੇ ਪਿੰਡਾਂ ਤਰਨਤਾਰਨ ਦੇ।
ਠੀਕ ਆ। ਜੇ ਕਿਸੇ ਨੇ ਮੁਰਗੀਆਂ ਮੰਗਾਉਣੀਆਂ ਹੋਣਗੀਆਂ, ਉਹ ਵੀ ਲੈ ਜਾ ਕਰੋਗੇ ਇੱਥੋਂ?
ਉਹ ਵੀ ਲੈ ਜਾਇਆ ਕਰਾਂਗੇ ਜੀ।
ਤੇ ਕਰ ਲਿਓ ਬਾਈ ਨਾਲ ਸੰਪਰਕ, ਨੰਬਰ ਬੋਲ ਪਓ ਬਾਈ ਆਪਦਾ।
ਨੜਿਨਵੇਂ ਇੱਕ ਛਪੰਜਾ ਛਪੰਜਾ ਤਿੰਨ ਪੰਜਾਹ।
ਨ- ਇੱਕ ਮਿੰਟ, ਦੁਬਾਰੇ ਹੌਲੀ ਹੌਲੀ।
ਨੜਿਨਵੇਂ ਇੱਕ ਛਪੰਜਾ ਛਪੰਜਾ ਤਿੰਨ ਪੰਜਾਹ।
ਨੜਿਨਵੇਂ ਇੱਕ ਛਪੰਜਾ ਛਪੰਜਾ ਤਿੰਨ ਪੰਜਾਹ।
ਹਾਂਜੀ।
ਤਰਨ ਤਾਰਨ ਵਾਲੇ ਭਰਾ ਕਰ ਲਿਓ ਕੰਟੈਕਟ ਮੁੰਡੇ ਨਾਲ, ਤੇ ਵਧੀਆ ਕੰਮ ਆ। ਉੱਥੇ ਹੋਰ ਵੀ ਜਾਨਵਰ ਰੱਖੇ ਹੋਏ ਆ, ਤੇ ਬਾਕੀ ਤੁਹਾਨੂੰ ਆਹ ਮੁਰਗੀਆਂ ਦੇ ਆਂਡੇ ਵੀ ਮਿਲ ਜਾ ਕਰਨਗੇ ਬਾਈ ਤੋਂ, ਤੇ ਜਾਨਵਰ ਮੰਗਾਉਣਾ, ਜਾਨਵਰ ਵੀ ਲੈ ਕੇ ਵਗ ਜਾ ਕਰੂ ਬਾਈ ਤੁਹਾਡੇ ਲਈ ਉੱਥੇ। ਤੇ ਵੀਡੀਓ ਨੂੰ ਕਰ ਦਿਓ ਸ਼ੇਅਰ, ਪੇਜ ਨੂੰ ਕਰ ਲਿਓ ਫੋਲੋ ਬਾਈ। ਸਾਰੇ ਤਰ੍ਹਾਂ ਦੇ ਜਾਨਵਰ ਹੁੰਦੇ ਆ ਆਪਣੇ ਕੋਲੇ। ਤੇ ਕਿੰਨੇ ਪੀਸ ਲੈ ਲਏ ਮੁਰਗੀਆਂ ਦੇ ਬਾਈ?
ਆਪਾਂ ਭਾਈ ਸੱਠ।
ਸੱਠ ਪੀਸ ਲੈ ਲਏ ਮਿੱਤਰੋ। ਪੂਰੀ ਠੰਡ ਆ ਉੱਤੋਂ ਤੇ ਧੁੱਪ ਅਜੇ ਨਿਕਲੀ ਨਹੀਂ, ਤੇ ਕਰਦੇ ਇਹਨਾਂ ਨੂੰ ਹੁਣ ਪੈਕ। ਲਓ ਜੀ।